ਰੈਗੂਲਰ ਵਿਜ਼ਿਟਸ ਕਰ ਰਿਹਾ ਜੀ ਮੈਂ। ਵਿੱਚੋਂ ਦੀ ਜਦੋਂ ਇਲੈਕਸ਼ਨਸ ਆ ਗਈਆਂ ਸੀ, ਉਹਦੇ ਵਿੱਚ ਥੋੜ੍ਹਾ ਜਿਹਾ ਗੈਪ ਆਇਆ ਸੀਗਾ। ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਨੂੰ ਬਹੁਤ ਵਧੀਆ ਮਿਆਰੀ ਸਿਹਤ ਸਹੂਲਤਾਂ, ਵਰਲਡ ਕਲਾਸ ਸਿਹਤ ਸਹੂਲਤਾਂ, ਬਿਲਕੁਲ ਜਿਹੜੀਆਂ managed and funded by the government, ਖਰਚਾ ਸਾਰਾ ਸਰਕਾਰ ਕਰੇਗੀ ਬਟ ਲੋਕਾਂ ਨੂੰ ਬਹੁਤ ਵਧੀਆ ਸਿਹਤ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਦੇ ਵਿੱਚ ਜਿਹੜਾ ਤੁਹਾਡਾ ਜਿਹੜਾ ਸਿਵਲ ਹਸਪਤਾਲ ਹੈ, ਇਹ ਬਹੁਤ ਵੱਡਾ ਸਿਵਲ ਹਸਪਤਾਲ ਹੈ। ਇਹਦੇ 'ਚ ਬਹੁਤ ਸਾਰੀਆਂ ਜਿਹੜੀਆਂ ਜਿੰਨੀਆਂ ਵੀ ਕੋਈ ਇਨਫਰਾਸਟਰਕਚਰ ਦੀਆਂ, ਬਿਲਡਿੰਗ ਦੀਆਂ, ਇਕਵਿਪਮੈਂਟ ਦੀਆਂ, ਸਟਾਫ ਦੀਆਂ, ਮੈਡੀਸਨਸ ਦੀਆਂ, ਇਹ ਸਾਰੀਆਂ ਕਮੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਬਿਲਡਿੰਗ ਦੀ ਰੈਨੋਵੇਸ਼ਨ ਹੋ ਰਹੀ ਹੈ। ਸਾਡੇ ਜਿਹੜੇ ਮਾਨਯੋਗ ਰਾਜ ਸਭਾ ਦੇ ਮੈਂਬਰ ਹੈ ਜੀ ਸੰਜੀਵ ਅਰੋੜਾ ਜੀ, ਉਹਨਾਂ ਨੇ ਜ਼ਿੰਮੇਵਾਰੀ ਲਈ ਆ। ਉਹ ਲੁਧਿਆਣੇ ਨੂੰ ਬਿਲੋਂਗ ਕਰਦੇ ਆ। ਸੋ ਅਸੀਂ ਜਿਹੜਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਰੰਗਲੇ ਪੰਜਾਬ ਵਾਸਤੇ ਸਿਹਤ ਔਰ ਸਿੱਖਿਆ ਦੋ ਬਹੁਤ ਚੀਜ਼ਾਂ ਬਹੁਤ ਜ਼ਰੂਰੀ ਹੈ। ਸੋ ਉਸ ਸਬੰਧ ਵਿੱਚ ਮੈਂ ਜਿਹੜੀ ਮੇਰੀ ਵਿਜ਼ਿਟ ਹੈ, ਜਿਹੜੇ ਵੀ ਇੱਥੇ ਗੈਪ ਹੈਗੇ ਆ, ਮੈਂ ਸਾਰਾ ਹਸਪੀਟਲ ਵਿਜ਼ਿਟ ਕਰਾਂਗਾ ਜੀ, ਸਾਰੇ ਵਾਰਡ ਦੇਖਾਂਗਾ, ਐਮਰਜੈਂਸੀ ਦੇਖਾਂਗਾ ਔਰ ਜਿਹੜਾ ਇਹਨਾਂ ਦਾ MCH wing ਆ, ਉਹ ਵੀ ਦੇਖਾਂਗਾ। ਬਹੁਤ ਸਾਰੇ ਜਿਹੜੇ ਇਸ਼ੂਜ਼ ਅਸੀਂ ਰਿਜ਼ੋਲਵ ਕਰ ਚੁੱਕੇ ਹਾਂ, ਜਿਹੜੇ ਰਿਮੇਨਿੰਗ ਇਸ਼ੂਜ਼ ਆ ਮੈਂ ਦੇਖ ਕੇ ਸਾਰੇ ਫਲੈਗ ਕਰਕੇ ਉਹ ਸਾਰੇ ਰਿਜ਼ੋਲਵ ਕਰਾਂਗੇ। ਦਵਾਈਆਂ ਅਸੀਂ ਭੇਜ ਚੁੱਕੇ ਹਾਂ ਜੀ। ਮੈਂ ਮਰੀਜ਼ਾਂ ਨਾਲ ਵੀ ਇੰਟਰੈਕਟ ਕਰਾਂਗਾ। ਦਵਾਈਆਂ ਲੋਕਾਂ ਨੂੰ ਮਿਲ ਰਹੀਆਂ, ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ 'ਚ ਦਵਾਈਆਂ ਦੇ ਦਿੱਤੀਆਂ। ਇਹ ਪਹਿਲੀ ਵਾਰੀ ਕਿਸੇ ਸਰਕਾਰ ਨੇ ਕੀਤਾ ਜੀ। ਐਕਸਰੇ, ਅਲਟਰਾਸਾਊਂਡ ਮਸ਼ੀਨਾਂ ਅਸੀਂ ਭੇਜ ਦਿੱਤੀਆਂ ਤੇ ਬਹੁਤ ਜਲਦੀ ਤੁਹਾਡੇ ਜਿਹੜਾ ਹੈਗਾ ਇਹਦੇ ਵਿੱਚ ਇਸੇ ਹਸਪੀਟਲ ਦੇ ਵਿੱਚ ਇੰਟੈਂਸਿਵ ਕੇਅਰ ਯੂਨਿਟ, ਜਿੱਥੇ ਲਾਈਫ ਸਪੋਰਟ ਸਿਸਟਮ ਸਾਰਾ ਹੋਏਗਾ। ਸੋ ਪੇਸ਼ੈਂਟਸ ਨੂੰ PGI refer ਨਹੀਂ ਕਰਨਾ ਪਏਗਾ ਸਾਨੂੰ, ਬਹੁਤ ਰੇਅਰਲੀ ਰੈਫਰ ਕਰਾਂਗੇ। ਲੋਕਲ ਮੈਡੀਕਲ ਕਾਲਜਸ ਨਾਲ ਵੀ ਕੋਲੈਬੋਰੇਟ ਕਰ ਰਹੇ ਹਾਂ ਅਸੀਂ ਤੇ ਸਾਰੀਆਂ ਸਰਵਿਸਿਜ਼ ਇਸੇ ਹਸਪੀਟਲ 'ਚ ਮਿਲਣਗੀਆਂ। ਇਹਦੇ ਨਾਲ 6 ਸਾਡੇ ਕੋਲੇ ਹਸਪੀਟਲ ਹੈਗੇ ਆ, ਜਿਹਨਾਂ ਨੂੰ ਅਸੀਂ ਅਰਬਨ CHC ਕਹਿੰਦੇ ਹਾਂ, urban community health centre. 30 bedded ਹੈਗੇ ਆ, ਬਣੇ ਹੋਏ ਆ, ਇਕਵਿਪਮੈਂਟ ਹੈਗੀ ਆ। ਸੋ ਉਹਨਾਂ ਨੂੰ ਵੀ ਇਹਦੇ ਨਾਲ ਕੰਬਾਈਨ ਕਰਕੇ ਜਿਹੜੀਆਂ MCH services ਆ, ਜੇ ਕੋਈ ਡਿਲੀਵਰੀ ਹੋਣੀ ਆ ਉੱਥੇ ਹੋ ਜਾਏ, ਛੋਟਾ ਮੋਟਾ ਆਪਰੇਸ਼ਨ ਉੱਥੇ ਹੋ ਜਾਏ, ਮੇਜਰ ਸਰਜਰੀਜ਼ ਇੱਥੇ ਹੋਇਆ ਕਰਨਗੀਆਂ ਜੀ। ਸੋ ਕੁੱਲ ਮਿਲਾ ਕੇ ਜਿਹੜਾ ਹੈਗਾ ਲੁਧਿਆਣੇ ਦੇ ਲੋਕਾਂ ਨੂੰ ਜਿਹੜੇ ਹੈਗੇ ਆ ਉਹ ਬਹੁਤ ਵਧੀਆ ਸਿਹਤ ਸਹੂਲਤਾਂ ਮਿਲਣਗੀਆਂ, ਸਾਡਾ ਜਿਹੜਾ ਪੂਰਾ ਨੈਟਵਰਕ ਹੈ ਉਹਨੂੰ ਮਿਲਾ ਕੇ।
ਸਰ, ਪਿਛਲੇ ਸਾਲ ਵੀ ਤੁਸੀਂ ਆਏ ਸੀਗੇ ਸਤੰਬਰ 'ਚ, ਉਦੋਂ ਵੀ ਸਾਰੀ ਗੱਲਾਂ ਇਹੀ ਕਹਿ ਕੇ ਗਏ ਸੀਗੇ, ਪਰ ਚੇਂਜ ਕੁਛ ਵੀ ਨਹੀਂ ਆਇਆ ਨਾ।
ਨਹੀਂ, ਚੇਂਜ ਤੁਸੀਂ ਇੱਕ ਮੀਡੀਆ ਤੋਂ ਹੋ, ਤੁਸੀਂ ਦੱਸੋ ਬਿਲਡਿੰਗ ਦੇ ਵਿੱਚ ਤੁਹਾਡਾ ਜਿੱਥੇ ਫਰਸ਼ 'ਤੇ ਖੜ੍ਹੇ ਹੋਏ ਨਵਾਂ ਪੈ ਗਿਆ, ਚੇਂਜ ਹੋ ਗਈ ਹੈ ਇਹ?
ਮੈਨ ਪਾਵਰ ਹਲੇ ਵੀ ਸ਼ੋਰਟ। ਸਰ, ਬਿਲਡਿੰਗ ਨਾਲ ਹਸਪੀਟਲ ਨਹੀਂ ਚੱਲਦੇ ਨਾ, ਮੈਨ ਪਾਵਰ ਚਾਹੀਦੀ ਹੈ ਨਾ।
ਸੁਣ ਲਓ ਗੱਲ ਮੇਰੀ, ਸੁਣ ਲਓ, ਸੁਣ ਲਓ ਵੀ ਬਾਜੀ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਸੁਣ ਲਓ, ਸੁਣ ਲਓ ਗੱਲ ਮੇਰੀ, ਪੂਰੀ ਗੱਲ ਸੁਣ ਲਓ। ਬਿਲਡਿੰਗ ਦੇ ਵਿੱਚ ਜਿਹੜੀਆਂ ਹੈਗੀਆਂ, ਬਿਲਡਿੰਗ ਵੀ ਜ਼ਰੂਰੀ ਆ ਨਾ ਜੀ। ਬਿਲਡਿੰਗ ਦੀਆਂ ਸਾਰੀਆਂ ਚੇਂਜਸ ਹੋ ਗਈਆਂ, ਸਿਵਲ ਵਰਕਸ ਹੋ ਗਏ ਆ ਜੀ, ਇਕਵਿਪਮੈਂਟ ਆ ਰਹੀ ਹੈ, ਲਿਫਟਸ ਲੱਗ ਰਹੀਆਂ ਹੈਗੀਆਂ, ਦਵਾਈਆਂ ਆ ਗਈਆਂ ਸਾਰੀਆਂ। ਮੇਰੇ ਜਦੋਂ ਮੈਂ ਆਇਆ ਸੀਗਾ ਲਾਸਟ ਵਿਜ਼ਿਟ ਤੋਂ ਬਾਅਦ, ਜਿਹੜੀਆਂ 26 ਜਨਵਰੀ ਤੋਂ ਬਾਅਦ ਹੈ, ਸਾਰੀਆਂ ਮੈਡੀਸਨ ਹੁਣ ਹਸਪਤਾਲ ਤੋਂ ਦਿੰਦੇ ਹਾਂ ਅਸੀਂ। ਬਹੁਤ ਰੇਅਰਲੀ ਕੋਈ ਮੈਡੀਸਨ ਅਸੀਂ ਮੰਗਾਉਂਦੇ ਨਹੀਂ ਬਾਹਰੋਂ, ਉਹ ਵੀ ਹਸਪਤਾਲ ਵਾਲੇ ਖਰੀਦ ਕੇ ਦਿੰਦੇ ਹਾਂ ਅਸੀਂ, ਮਤਲਬ ਨਾ ਜੀ।
ਸਰ, ਡਾਕਟਰ ਨਹੀਂ ਹੈਗੇ।
ਇਹ ਚੇਂਜ ਆਈ ਆ। ਸੁਣ ਲਓ, ਸੁਣ ਲਓ ਵੀ ਬਾਈ, ਤੁਸੀਂ ਵਿੱਚ ਤੁਸੀਂ ਜਿਹੜੀ ਗੱਲ ਮਤਲਬ ਹੁਣ ਆ ਗਿਆ ਤੁਹਾਡਾ HR ਤੇ ਮੈਨ ਪਾਵਰ ਤੇ ਪੈਰਾਮੈਡਿਕਸ ਦੀ ਰਿਕਰੂਟਮੈਂਟ ਹੋ ਗਈ ਆ, ਡਾਕਟਰ ਦੀ ਰਿਕਰੂਟਮੈਂਟ ਚੱਲ ਰਹੀ ਹੈ। ਜਿਹੜੀ ਡਾਕਟਰ ਦੀ ਰਿਕਰੂਟਮੈਂਟ ਹੈ, ਉਹਦੇ ਵਾਸਤੇ ਉਹਦਾ ਇੱਕ ਪ੍ਰੋਟੋਕਾਲ ਹੈ। ਤੁਸੀਂ ਦੇਖ ਰਹੇ ਹੋ ਵੀ ਸੈਂਟਰ ਗੌਰਮੈਂਟ ਕਿੱਡੀ ਵੱਡੀ ਸਰਕਾਰ ਹੈ, ਉਹਨਾਂ ਦਾ ਨੀਟ ਦਾ ਪੇਪਰ ਲੀਕ, ਜਿੰਨੇ ਤੁਹਾਡੇ ਜਿਹੜਾ ਤੁਹਾਡਾ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਦਾ UG net ਦਾ ਪੇਪਰ ਲੀਕ, ਉਹਨਾਂ ਦੇ 7-8 ਪੇਪਰ ਜਿਹੜੇ ਹੈਗੇ ਆ ਪੋਸਟਪੋਨ ਹੋ ਗਏ। ਲੱਖਾਂ ਬੱਚੇ ਆ, ਪੰਜਾਬ ਦਾ ਕੋਈ ਪੇਪਰ ਲੀਕ ਨਹੀਂ ਹੋ ਰਿਹਾ। ਸੋ ਅਸੀਂ ਜਿਹੜੀ ਉਹਨਾਂ ਦੀ ਰਿਕਰੂਟਮੈਂਟ ਹੈ ਡਾਕਟਰਸ ਦੀ, ਉਹ ਸਾਰੀ ਪ੍ਰੋਸੈਸ ਚੱਲਦੀ ਹੈ। It's a time consuming, ਉਹਨੂੰ ਸਾਨੂੰ 3-4 ਮਹੀਨੇ ਲੱਗਣਗੇ। ਪੈਰਾਮੈਡਿਕਸ ਦੀ ਕੰਪਲੀਟ ਕਰ ਲਈ ਹੈ ਅਸੀਂ, ਉਹਨਾਂ ਨੂੰ ਅਸੀਂ ਬਹੁਤ ਜਲਦੀ ਇਸ
ਕਿੰਨੇ ਡਾਕਟਰ ਰਿਕਰੂਟ ਕੀਤੇ ਜਾ ਰਹੇ ਜੀ?
ਟੋਟਲ ਤਾਂ ਅਸੀਂ ਜਿਹੜੇ ਹੈਗੇ ਆ, ਜਿਹੜੇ ਸਾਨੂੰ ਅਸੀਂ 2000 ਕਰਾਂਗੇ, ਬਟ ਪਹਿਲੇ ਫੇਜ਼ ਦੇ ਵਿੱਚ 550। ਸਾਡੇ ਕੋਲ ਡਾਕਟਰ ਇੰਨੇ ਹੈ ਹੀ ਨਹੀਂ, ਜਿਵੇਂ ਜਿਵੇਂ ਆਈ ਜਾਣਗੇ ਡਾਕਟਰਸ ਨੂੰ ਅਸੀਂ ਰਿਕਰੂਟ ਕਰਕੇ ਵੀ ਟ੍ਰੇਨਿੰਗ ਦੇਣੀ ਹੈ ਉਹਨਾਂ
ਇਹ ਸਰ
सर, कैडर
ਨੂੰ।
ਸਪੈਸ਼ਲਿਸਟ ਹੈ ਜੀ, ਸਪੈਸ਼ਲਿਸਟ?
रिव्यू करोगे आप दोबारा?
ਹਾਂਜੀ, ਕੈਡਰ
कैडर रिव्यू करोगे आप दोबारा? यहाँ पे जो स्टाफ सैंक्शनड है वो 100 बेड फैसिलिटी के लिए, अब ये 300 प्लस बेड फैसिलिटी है, तो आप कैडर रिव्यू करोगे?
ਇਹ ਦੇਖੋ, that is a very intelligent question. ਅਸੀਂ ਇਸ ਤੋਂ ਸਿਵਾਏ ਅਸੀਂ ਜਿਹੜੇ ਸਾਡੇ ਤਕਰੀਬਨ ਜਿਹੜੇ 40 ਤੋਂ ਵੱਧ ਜਿਹੜੇ ਸਾਡੇ MCH centre ਬਣਾਏ ਆ ਅਸੀਂ। ਤੁਹਾਡੇ ਦੁਰਾਹੇ ਦੇ ਵਿੱਚ ਜਿਹੜਾ ਹੈਗਾ ਕਮਿਊਨਿਟੀ ਹੈਲਥ ਸੈਂਟਰ ਬਣਿਆ ਜੋ ਪਹਿਲਾਂ ਨਹੀਂ ਸੀ। ਬਹੁਤ ਸਾਰੇ ਅਸੀਂ ਨਵੇਂ, ਜਿਵੇਂ ਇੱਥੇ ਕਿਹਾ ਹੈਗਾ ਵੀ ਤੁਹਾਡੇ ਕੋਲੇ 6 ਕਮਿਊਨਿਟੀ ਹੈਲਥ ਸੈਂਟਰ ਹੈ ਜਿਨ੍ਹਾਂ ਦੇ ਵਿੱਚ ਸਟਾਫ ਨਹੀਂ ਹੈ, ਉਹ ਅਸੀਂ ਕਰਾਂਗੇ ਨਹੀਂ, ਅਸੀਂ ਆਲਰੇਡੀ ਕਰ ਰਹੇ ਹਾਂ ਜੀ, ਆਲਰੇਡੀ ਕਰ ਚੁੱਕੇ ਹਾਂ। 550 ਡਾਕਟਰ ਰਿਕਰੂਟ ਕਰ ਰਹੇ ਹਾਂ, ਜਿਹੜਾ ਕੈਡਰ ਰਿਵਿਊ ਕਰਕੇ ਉਹਦੇ 2500 ਡਾਕਟਰ ਹੈ। ਇਸੇ ਤਰ੍ਹਾਂ ਪੈਰਾਮੈਡਿਕਸ ਹੈ, ਇਸੇ ਤਰ੍ਹਾਂ ਕਲਾਸ 4 ਹੈ, ਉਹ ਜਿਹੜਾ ਸਾਰਾ ਹੈਗਾ। ਹੁਣ ਜਦੋਂ ਦੀ ਸਾਡੀ ਸਰਕਾਰ ਬਣੀ ਹੈ, ਸਾਰਿਆਂ ਨੂੰ ਰੱਖ ਰਹੇ ਹਾਂ ਅਸੀਂ। ਨਵੀਆਂ ਜਿਹੜੀਆਂ ਤੁਹਾਡੇ DNB course ਸ਼ੁਰੂ ਕਰ ਰਹੇ ਹਾਂ, ਫੈਮਿਲੀ ਮੈਡੀਸਿਨਸ ਕਰ ਰਹੇ ਹਾਂ, ਕ੍ਰਿਟੀਕਲ ਕੇਅਰ ਵਿੱਚ ਕਰ ਰਹੇ ਹਾਂ, ਇਹ ਸਾਰਾ ਕੁਝ ਕਰ ਰਹੇ ਹਾਂ। It's a process, Rome was not built in a day. So ਜਿਹੜੀ ਤੁਹਾਨੂੰ ਜਦੋਂ ਵੀ ਮੈਂ ਆਊਂਗਾ, I can tell you ਕਿ ਆਹ ਵਾਲੀਆਂ ਇੰਪਰੂਵਮੈਂਟਸ ਹੋਈਆਂ, there are improvements. ਠੀਕ ਹੈ ਜੀ,
Sir,
sir, ਜਿਹੜੇ
ਦਵਾਈਆਂ ਆ ਗਈਆਂ, it's in progress already, ਬਹੁਤ ਬਹੁਤ ਸਾਰਾ ਕੰਮ ਹੋ ਚੁੱਕਿਆ ਇਹਦੇ ਤੇ।
so cadre review is in works.
550 doctor ਕਹਿ ਰਹੇ ਹੋ, Specialist ਹੈ ਜਾਂ?
So what about hygiene?
ਸਪੈਸ਼ਲਿਸਟ ਵੀ ਹੈ ਜੀ, ਮੈਡੀਕਲ ਅਫਸਰਸ ਦੀ ਬਹੁਤ ਘਾਟ ਹੈ, ਕਿਉਂਕਿ ਮੈਡੀਕਲ ਅਫਸਰ ਲਗਾਤਾਰ PG ਕਰਨ ਜਾ ਰਹੇ ਆ, ਕੋਈ ਚੰਡੀਗੜ੍ਹ ਡੈਪੂਟੇਸ਼ਨ ਤੇ ਕਰ ਰਿਹਾ, ਕੋਈ ਜੌਬ ਛੱਡ ਕੇ ਜਾ ਰਿਹਾ, ਕੋਈ ਕਿਤੇ ਹੋਰ ਜਾ ਰਿਹਾ, ਮਤਲਬ ਨਾ ਜੀ ਕੋਈ ਐਬਸੈਂਟ ਹੋ ਰਿਹਾ ਡਿਊਟੀ ਤੋਂ, ਕੋਈ ਵਿਦੇਸ਼ ਜਾ ਰਹੇ ਆ ਲੋਕ।
ਸਰ ਕੁਛ
ਲਗਾਤਾਰ ਮੈਡੀਕਲ ਅਫਸਰ ਨਿਕਲਦੇ ਰਹਿੰਦੇ ਆ। ਸੋ ਇਹ ਹਰ ਸਾਲ ਰਿਕਰੂਟਮੈਂਟ ਕਰਿਆ ਕਰਾਂਗੇ, ਇਸ ਸਾਲ ਤੋਂ ਸ਼ੁਰੂ ਕਰ ਰਹੇ ਹਾਂ ਜੀ।
ਇੱਕ ਚੀਜ਼ ਹੋਰ ਹੈ, ਕੁਝ ਨਵੇਂ ਆਮ ਆਦਮੀ ਕਲੀਨਿਕ ਵੀ ਸੂਬੇ 'ਚ ਆਪਾਂ ਹੁਣ ਐਕਸਪੈਂਡ ਕਰ ਰਹੇ ਹਾਂ।
ਬਣਾਵਾਂਗੇ ਜੀ, ਬਣਾਵਾਂਗੇ। ਉਹਦੇ 'ਚ ਜਿਹੜਾ ਹੈਗਾ ਅਸੀਂ ਸਾਰਾ ਕੁਝ, Aam Aadmi Clinic is part of the primary care ਆ। ਜੋ ਤੁਸੀਂ ਮੇਰੇ ਨਾਲ ਗੱਲਾਂ ਕਰ ਰਹੇ ਹੋ, this is secondary care. ਇਸ ਤੋਂ ਸਿਵਾਏ ਮੈਡੀਕਲ ਕਾਲਜਸ ਦੇ ਵਿੱਚ ਬਹੁਤ ਕੁਝ ਹੋ ਰਿਹਾ, ਟਰਸ਼ਰੀ ਕੇਅਰ ਹਸਪੀਟਲ ਬਣ ਰਹੇ ਆ। ਤੁਹਾਡਾ ਮੋਹਾਲੀ ਦੇ ਵਿੱਚ ਜਿਹੜਾ ਬਣਿਆ ਹੈਗਾ ਇਹ Punjab Institute of Liver and Biliary Sciences ਬਣਿਆ। ਮੈਡੀਕਲ ਕਾਲਜਸ ਦੇ ਵਿੱਚ ਕੈਂਸਰ ਦੇ ਯੂਨਿਟ ਬਣ ਰਹੇ ਆ, ਸੁਪਰ ਸਪੈਸ਼ਲਟੀ ਵਿੰਗ ਆ ਜਿਹੜੇ ਸੁਪਰ ਸਪੈਸ਼ਲਿਸਟ ਭਰਤੀ ਕਰ ਰਹੇ ਆ।
ਸਰ, ਇਹਦੇ ਨਾਲ ਲੋਡ ਘਟਿਆ ਸਿਵਲ ਹਸਪਤਾਲਾਂ 'ਚ?
So primary care, secondary care, tertiary care, plus ਪਹਿਲੀ ਵਾਰੀ ਕੋਈ ਸਰਕਾਰ ਜਿਹੜੀ ਹੈ, ਤੁਹਾਡੇ ਸ਼ਹਿਰ ਵਿੱਚ ਯੋਗਾ ਕਰਦੇ ਹੋ? ਤੁਹਾਡੇ 'ਚ ਕੋਈ ਯੋਗਾ ਹੁੰਦਾ ਤੁਹਾਡੇ ਸ਼ਹਿਰ ਦੇ ਵਿੱਚ? ਪਹਿਲੀ ਵਾਰੀ ਕੋਈ ਸਰਕਾਰ ਹੈ ਜਿਹੜੀ prevention of disease, promotion of health ਤੇ, ਇਹਨਾਂ ਨੇ ਕਦੇ ਕਿਸੇ ਨੇ ਗੱਲ ਕੀਤੀ ਹੈ ਇਹਦੇ ਬਾਰੇ?
ਸਰ, ਇਹਦੇ ਨਾਲ ਲੋਡ
ਸੋਚਿਆ ਕਿਸੇ ਨੇ ਵੀ ਯਾਰ ਅਸੀਂ ਜੇ ਸਾਡੀ ਗੱਲ ਮੰਨੋਗੇ, ਤੁਹਾਨੂੰ ਦਵਾਈ ਦੀ ਲੋੜ ਨਹੀਂ ਪਊਗੀ, ਬਹੁਤ ਘੱਟ ਲੋੜ ਪੈਗੀ। ਫਿਰ ਵੀ ਲੋਕ ਤਾਂ ਬਿਮਾਰ ਹੋਣਗੇ, ਐਕਸੀਡੈਂਟ ਹੋ ਜਾਣਗੇ, ਬਟ ਜਿਹੜੀਆਂ ਲਾਈਫ ਸਟਾਈਲ ਡਿਸਆਰਡਰ ਹੈ, ਜੇ ਤੁਸੀਂ ਯੋਗਾ ਕਰੋਗੇ, ਡਾਈਟ ਠੀਕ ਲਓਗੇ, ਆਪਣੇ ਸ਼ਹਿਰ ਨੂੰ ਸਾਫ਼ ਰੱਖੋਗੇ, ਗ੍ਰੀਨ ਕਵਰ ਜ਼ਿਆਦਾ ਰੱਖੋਗੇ, ਤਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ, ਵੈਕਟਰ ਬੋਰਨ, ਵਾਟਰ ਬੋਰਨ ਡਿਜ਼ੀਜ਼ ਤੋਂ ਬਚਿਆ ਜਾ ਸਕਦਾ।
ਸਰ, ਸਰਕਾਰ ਨੇ ਜਿਹੜਾ ਤੁਹਾਡਾ ਸੈਂਟਰ ਗੌਰਮੈਂਟ ਨੇ ਪੈਸਾ ਰੋਕ ਰੱਖਿਆ ਹੋਇਆ ਨਾ, ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਕਿ ਉਹ ਦੇ
ਹਾਂਜੀ, ਉਹ ਸਾਡੇ ਹੁਣ MP ਚਲ ਗਏ ਜੀ, ਤਿੰਨ ਹੋ ਗਏ ਸਾਡੇ ਉੱਥੇ। ਬਾਕੀ ਪੰਜਾਬ ਵਾਲਿਆਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ, ਬਾਕੀ ਮੈਂ ਸਾਰੇ ਸਟੇਟਸ ਵਾਲਿਆਂ ਨੂੰ ਵੀ, ਇਹ ਇਕੱਲਾ ਸਾਡੇ ਨਾਲ ਨਹੀਂ ਕਰਦੇ ਜੀ।
ਕਿੰਨਾ ਪੈਸਾ ਰੁਕਿਆ ਜੀ ਆਪਣਾ NHM ਦਾ?
ਸਾਡਾ ਇਹਦਾ ਹੈਗਾ ਜੀ ਕੋਈ ਤਕਰੀਬਨ ਮੇਰੇ ਖਿਆਲ ਹੁਣ ਤਾਂ 1200 ਕਰੋੜ ਹੋ ਗਿਆ ਜੀ, ਵੱਧ ਕੇ, ਪਹਿਲਾਂ 800 ਕਰੋੜ ਸੀਗਾ, ਹੁਣ ਹਰ ਸਾਲ ਵਧੀ ਜਾਂਦਾ ਨਾ ਜੀ।
ਸਾਡੇ ਪੈਸੇ ਉਹਨਾਂ ਨੇ ਰੋਕੇ ਹੋਏ ਆ, ਬਿਲਕੁਲ ਨਜਾਇਜ਼ ਰੋਕੇ ਹੋਏ ਜੀ, ਧੱਕਾ ਸ਼ਰੇਆਮ। ਸੜਕਾਂ ਦੇ ਵੀ ਰੋਕੇ ਹੋਏ ਆ, ਰੂਰਲ ਡਿਵੈਲਪਮੈਂਟ ਦੇ ਵੀ ਰੋਕੇ ਹੋਏ ਆ, ਮੰਡੀਆਂ ਦੇ ਰੋਕੇ ਹੋਏ ਆ, ਹਸਪਤਾਲਾਂ ਦੇ ਬਹੁਤ ਸਾਰੇ ਪੈਸੇ ਰੋਕੇ ਹੋਏ ਸਾਡੇ ਉਹਨਾਂ ਨੇ, ਹਜ਼ਾਰਾਂ ਕਰੋੜ ਰੁਪਈਆ ਰੋਕਿਆ ਹੋਇਆ। ਇਹ ਥੋੜ੍ਹੀ ਐਟੀਟਿਊਡ ਹੋਣਾ ਚਾਹੀਦਾ। ਇਸ ਵਾਰੀ ਥੋੜ੍ਹਾ ਜਿਹਾ ਭਗਵਾਨ ਰਾਮ ਦੀ ਕਿਰਪਾ ਹੋ ਗਈ ਹੈ ਜੀ। ਦੇਖੋ, ਅਯੋਧਿਆ ਦਾ ਜੋ ਹਾਲ ਹੈ, ਇਹ ਵੀ ਦਿਖਾਓ ਲੋਕਾਂ ਨੂੰ ਜੋ ਅਯੋਧਿਆ ਦਾ ਹਾਲ ਹੈ। BJP ਕਿਤੋਂ ਜਿੱਤ ਜਾਏ, ਮੁੜ ਕੇ ਜੋ ਇਹਨਾਂ ਨੇ ਭਗਵਾਨ ਰਾਮ ਨੂੰ ਧੋਖਾ ਦਿੱਤਾ ਨਾ, ਮੁੜ ਕੇ ਅਯੋਧਿਆ ਚੋਂ ਨਹੀਂ ਜਿੱਤਦੇ ਜੀ ਇਹ। ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਇੱਥੇ ਵੀ ਪੰਜਾਬ 'ਚ ਫੁੱਟ ਪਾਉਣ ਦੀ ਕੋਸ਼ਿਸ਼ ਨਾ ਕਰੋ। ਪੰਜਾਬ ਦਾ ਭਾਈਚਾਰਾ ਬਹੁਤ ਮਜ਼ਬੂਤ ਹੈ, ਨਹੀਂ ਕਰ ਸਕਣਗੇ ਇਹ। ਸੋ ਅਸੀਂ, ਹਾਂਜੀ।
ਸਰ, ਜਲੰਧਰ ਬਾਈ ਇਲੈਕਸ਼ਨ ਦੇ ਵਿੱਚ ਅਕਾਲੀ ਦਲ ਨੇ ਆਪਣੇ ਉਮੀਦਵਾਰ ਤੋਂ ਜਿਹੜਾ ਕਹਿਤਾ ਕਿ ਅਸੀਂ ਜਿਹੜਾ BSP ਦੀ ਸਪੋਰਟ ਕਰਾਂਗੇ।
ਮਤਲਬ ਜਦੋਂ ਤੁਸੀਂ ਪੜ੍ਹਦੇ ਸੀ ਸਕੂਲ 'ਚ, ਆਪਾਂ ਪੜ੍ਹਦੇ ਸੀ ਨਾ ਵੀ ਮੁਗਲਾਂ ਦੇ ਪਤਨ ਦੇ ਕਾਰਨ ਉਹਨਾਂ ਦੀ ਔਲਾਦ ਹੀ ਸੀਗੀ ਜੀ, ਮਤਲਬ ਨਾ ਜੀ। ਸੋ ਅਕਾਲੀ ਦਲ ਦੇ ਜਿਹੜੇ ਹੁਣ ਵਾਰਸ ਹੈ ਨਾ ਜੀ, ਉਹ ਅਕਾਲੀ ਦਲ, ਇਸ ਤੋਂ ਜ਼ਿਆਦਾ ਪਤਨ ਹੋ ਸਕਦਾ ਕਿ ਜਿਹੜੇ ਬੰਦੇ ਨੂੰ ਤੁਸੀਂ ਆਪ ਦਸਤਖਤ ਕਰਕੇ ਆਪਣਾ ਤੱਕੜੀ ਦਾ ਸਿੰਬਲ ਦਿੱਤਾ ਜੀ, ਤੁਸੀਂ ਉਹਦੇ ਕੋਲੋਂ ਸਪੋਰਟ ਵਿਡਰਾ ਕਰਕੇ ਕਿਸੇ ਹੋਰ ਨੂੰ ਦੇ ਰਹੇ ਹੋ ਤੇ ਉਹ ਕੈਂਡੀਡੇਟ ਨੂੰ ਹਵਾ 'ਚ ਲਟਕਾ ਕੇ ਛੱਡਤਾ ਇਹਨਾਂ ਨੇ। ਮਤਲਬ ਕੋਈ ਕਿਰਦਾਰ ਵੀ ਹੁੰਦਾ ਬੰਦੇ ਦਾ ਨਾ ਜੀ, but it's very unfortunate ਜੀ।
sir, ਬਗਾਵਤ ਬਗਾਵਤ ਵੀ ਸਾਹਮਣੇ ਆ ਰਹੀ ਹੈ।
ਮੇਰਾ ਅੱਜ ਦਾ ਜਿਹੜਾ ਪਰਪਸ ਹੈ ਨਾ, ਮੈਂ ਜਲੰਧਰ ਜਾ ਰਿਹਾ ਜੀ, ਇਸ ਤੋਂ ਬਾਅਦ ਉੱਥੇ ਪੁੱਛ ਲਿਓ ਮੈਨੂੰ ਇਹ ਸਵਾਲ। ਇੱਥੇ ਮੈਨੂੰ ਸਿਰਫ ਹਸਪਤਾਲ ਵਾਸਤੇ, ਮੈਨੂੰ as a treat me as a health minister, ਠੀਕ ਹੈ ਜੀ, not as a politician.